ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ, ਕਾਇਮ ਆ ਜੀ? ਬਾਕੀ ਕਾਫੀ ਦਿਨ ਹੋ ਗਏ YouTube ਤੇ ਵੀ ਆਪਣੇ ਫਾਰਮ ਦੀ ਤੁਹਾਡੇ ਨਾਲ ਵੀਡੀਓ ਸਾਂਝੀ ਨਹੀਂ ਹੋਈ, ਤਾਂ ਅੱਜ ਇੱਕ ਬਹਾਨਾ ਮਿਲ ਗਿਆ। ਹੈਪੀ ਆਇਆ ਹੋਇਆ ਸੀਗਾ ਤੇ ਆਪਣਾ ਵੀਰ ਆਇਆ ਹੋਇਆ ਸੀਗਾ, ਮੈਂ ਨਾਮ ਭੁੱਲ ਜਾਣਾ ਤੇਰਾ।
ਸੰਜੂ ਗੁੱਜਰ।
ਸੰਜੂ, ਸੰਜੂ, ਸੰਜੂ ਗੁੱਜਰ।
ਹਾਂਜੀ।
ਤੇ ਕਿਉਂਕਿ ਪਹਿਲਾਂ ਉਹੀ ਤਾਂ ਦਿਮਾਗ ਚੋਂ ਕਈ ਵਾਰੀ ਨਿਕਲ ਜਾਂਦਾ ਆਪਣੇ, ਆਪਾਂ ਗੁੱਜਰ ਦੇ ਨਾਂ ਤੇ ਕਹਿ ਦਿੰਦੇ। ਤਾਂ ਹੋਰ ਘਰੇ ਪਹਿਲਾਂ ਠੀਕ ਆ ਬਾਈ ਸਾਰੇ, ਐਂ ਦੱਸੋ?
ਸਭ ਵਧੀਆ ਵੀਰੇ, ਤੁਸੀਂ ਦੱਸੋ?
ਤਾਂ ਵੀਰ ਅੱਜ ਆਏ ਵੇ ਸੀਗੇ, ਮੈਂ ਕਿਹਾ ਨਾਲ ਤਾਂ ਚਲੋ ਆਪਾਂ ਵੀਡੀਓ ਬਣਾ ਲਏ, ਨਾਲੇ ਬਾਕੀ ਇਹਨਾਂ ਵਾਲਾ ਜਿਹੜਾ ਬੋਲਾ ਬਾਈ ਕੋਲੇ ਲਾਰਾ ਤਿਆਰ ਕੀਤਾ, ਉਹਦਾ ਨਾਮ ਵੀ ਲਾਰਾ ਹੀ ਰੱਖਿਆ ਵਾ, ਵੀ ਸ਼ਾਰਟ ਨਾਲੇ ਮੂੰਹ ਤੇ ਛੇਤੀ ਚੜ ਜਾਂਦਾ। ਬਾਕੀ ਉਹਦੀ ਮਾਂ ਸਾਰੇ ਭਰਾਵਾਂ ਨੇ ਦੇਖਿਆ ਜੀ, ਨੈਚੁਰਲ ਦੁੱਧ ਦਿੱਤਾ ਸੀ ਪ੍ਰਦੀਪ ਚੌਧਰੀ ਵਰਗਿਆਂ ਕੋਲੇ, ਤੇ ਵੀਰ ਨੇ 10 ਲੱਖ ਦੀ ਖਰੀਦੀ ਸੀ ਮੈਨੂੰ ਲੱਗਦਾ ਮੱਝ, ਹਨਾ?
10 ਲੱਖ ਦੀ ਵੀਰੇ 10 ਨੰਬਰ ਪਿੰਡ ਚੋਂ ਪ੍ਰਦੀਪ ਚੌਧਰੀ ਨੇ ਖਰੀਦੀ ਸੀ।
ਹਾਂਜੀ।
ਤੇ ਮੈਂ ਪ੍ਰਦੀਪ ਚੌਧਰੀ ਤੋਂ 11.5 ਲੱਖ ਦੀ ਖਰੀਦੀ ਮੱਝ।
ਅੱਛਾ, ਤੁਸੀਂ ਉਹਨੂੰ ਪ੍ਰੋਫਿਟ ਦੇ ਕੇ 11.5 ਦੀ ਖਰੀਦ ਲਈ ਸੀਗੀ।
ਹਾਂਜੀ, ਉਹਦਾ ਵੀਰੇ ਪ੍ਰੋਫਿਟ ਤਾਂ ਉਦੋਂ ਹੋਰ ਵੀ ਬਹੁਤ ਵੱਡੇ ਵੱਡੇ ਦੇ ਰਹੇ ਸੀ, ਪਰ ਪ੍ਰਦੀਪ ਦਾ ਆਪਣੇ ਨਾਲ ਉਹਦਾ ਭਰਾਵਾਂ ਵਾਂਗੂ ਹੈ।
ਤੇ ਓਕੇ,
ਉਹਨੇ ਆਪਾਂ ਨੂੰ ਇੱਕ ਮੰਨ ਲਓ ਨਾਰਮਲ ਇਹ ਕਹਿ ਲਓ ਕਿ ਬਿਨਾਂ ਪ੍ਰੋਫਿਟ ਤੋਂ ਸਮਝ ਲਓ ਇੰਨਾ ਪ੍ਰੋਫਿਟ ਦਿੱਤਾ, ਕਿਉਂਕਿ ਉਹਦੇ ਕੋਲ ਬਹੁਤ ਵੱਡੇ ਆਫਰ ਸੀ ਅੰਦਰ ਉਹ ਮੱਝ ਦੇ। ਤੁਹਾਨੂੰ ਵੀ ਪਤਾ ਉਸ ਮੱਝ ਨੇ ਵਿਦਆਊਟ ਬੂਸਟਿੰਗ ਕਿੰਨਾ ਦੁੱਧ ਕੱਢਿਆ ਹੋਇਆ, ਕਿਉਂਕਿ ਅੱਜ ਉਹਦਾ ਰਿਕਾਰਡ ਮੱਝ ਦੇ ਦੱਸਦੇ ਤਾਂ ਲੋਕ ਇਹ ਸਮਝਦੇ ਬੂਸਟਿੰਗ ਨਾਲ ਹੈ ਸ਼ਾਇਦ ਮੱਝ।
ਠੀਕ ਹੈ ਜੀ। ਬਿਲਕੁਲ ਜੀ।
ਤੁਹਾਨੂੰ ਵੀ ਪਤਾ ਉਹ ਜ਼ਿਮੀਂਦਾਰ ਦੇ ਘਰੋਂ ਕਿੰਨਾ ਦੁੱਧ, 31 ਕਿਲੋ ਦੁੱਧ ਚੋ ਕੇ ਆਏ ਸੀ।
ਨਹੀਂ, ਬਹੁਤ ਤਕੜਾ ਲਿਆਂਦਾ ਸੀ ਹਾਂਜੀ ਦੁੱਧ ਚੋ ਕੇ ਤੁਸੀਂ।
ਹਾਂਜੀ ਹਾਂਜੀ।
ਬਾਕੀ ਨਾਲ ਤਾਂ ਪ੍ਰਦੀਪ ਵਰਗੇ ਤਾਂ ਇਹ ਕੰਮ ਦੇ ਖਿਲਾਫ ਸੀ, ਉਹ ਤਾਂ ਆਪ ਨਹੀਂ ਜਾਂਦੇ ਸੀ ਇਹ ਕੰਮ ਨੂੰ, ਕਹਿਣ ਨੂੰ ਕੋਈ ਮਰਜ਼ੀ ਬਦਨਾਮ ਕੁਛ ਮਰਜ਼ੀ ਕਰੀ ਜਾਣ ਤਾਂ, ਪਰ ਉਹਨਾਂ ਨੇ ਵੀ ਜਿੰਨਾ ਕੁ ਕੰਮ ਕੀਤਾ ਸਹੀ ਕੀਤਾ, ਹਨਾ? ਕਿਉਂਕਿ ਜਿਹੜਾ ਬੰਦਾ ਕਹਿੰਦਾ ਹੁੰਦਾ ਕਿਸੇ ਇੱਕ ਚੀਜ਼ ਨੂੰ ਰੋਕਣ ਦੇ ਵਿੱਚ ਮੂਹਰੇ ਆ ਗਿਆ ਤੇ ਉਹ ਆਪ ਗਲਤ ਕੰਮ ਨਹੀਂ ਕਰਦਾ ਹੁੰਦਾ। ਤਾਂ ਆ ਗਏ ਬਸ ਇੱਧਰ ਹੀ ਪੀਨੇ ਆ ਕੇ। ਤੇ ਦੂਜੀ ਗੱਲ, ਤੇ ਆਪਣਾ ਜਿਹੜਾ ਲਾਰਾ ਝੋਟਾ ਹੁਣ ਕਿੰਨੇ ਟਾਈਮ ਦਾ ਹੋ ਗਿਆ?
ਇਹ ਵੀਰੇ 3.5 ਸਾਲ ਦਾ ਹੋ ਗਿਆ।
3.5 ਸਾਲ ਦਾ ਹੋ ਗਿਆ, ਠੀਕ ਹੈ। ਚਾਰ ਦੰਦ ਹੋ ਗਿਆ।
ਚਾਰ ਦੰਦ ਹੋ ਗਿਆ ਜੀ।
ਤੇ ਹੁਣ ਬਾਹਰ ਬੂਰ ਕਿਤੇ ਕੱਢ ਕੇ ਦਿਖਾਵਾਂਗੇ ਜਨਤਾ ਨੂੰ?
ਹਾਂਜੀ, ਵੀਡੀਓ ਇੱਕ ਪਈ ਹੈ ਉਹਦੀ ਆਪਣਾ YouTube ਤੇ, ਪ੍ਰਵੀਨ ਮੋਹਰਾ ਫਾਰਮ ਤੇ ਪਈ ਇੱਕ ਵੀਡੀਓ, ਹੋਰ ਵੀ ਪਵਾਵਾਂਗੇ ਵੀਡੀਓ ਦੀਆਂ, ਦਿਖਾਵਾਂਗੇ ਲੋਕਾਂ ਨੂੰ ਲੁਕੋਣ ਵਾਲਾ ਕੰਮ ਨਹੀਂ ਆਪਣਾ।
ਉਹ ਹਾਂ, ਮੂਹਰੇ ਹੁਣ ਕੱਢ ਕੇ ਬਾਹਰ ਦਿਖਾਓ, ਕਿਉਂਕਿ ਰਿਕਾਰਡ ਬੜਾ ਚੰਗਾ ਹੈ।
ਹਾਂਜੀ।
ਹੁਣ ਮੈਂ ਇਹਨੂੰ ਬਾਈ ਸੋਨੂੰ ਨੂੰ ਪਹਿਲਾਂ ਹੀ ਕਹਿਤਾ ਸੀ, ਮੈਂ ਕਿਹਾ ਬਾਈ ਮੇਰੇ 20 ਟੀਕੇ ਰੱਖ ਦੀ, ਜ਼ਿਆਦੇ ਵੀ ਨਹੀਂ ਆਖਾ ਕਹਿ, ਕਿਉਂਕਿ 20 ਟੀਕੇ ਰੱਖਾਂਗੇ, ਦੋ ਮੱਝਾਂ ਗੱਭਣ ਕਰਾਵਾਂਗੇ, 10 ਟੀਕੇ ਮੰਨ ਲਓ, ਮੈਂ 2-3 ਟੀਕੇ ਮੰਨ ਦਿੰਦਾ ਇੱਕ ਮੱਝ ਦੇ, ਤੇ ਉਹਨਾਂ ਦੀਆਂ ਕੱਟੀਆਂ ਲਵਾਂਗੇ, ਕੱਟੀਆਂ ਲੈ ਕੇ ਤੇ ਦੋਨਾਂ ਦੇ ਵਿੱਚ ਦੋ ਮੱਝਾਂ ਮੈਂ ਤਾਂ ਗੱਭਣ ਕਰਾਉਣਾ ਨਾ, ਇੱਕ ਕੱਟੀ ਯਕੀਨਨ ਦੇਊ ਬਾਈ ਜੇ ਦੋ ਕਰਾਵਾਂਗੇ। ਤੇ ਆਪਾਂ ਨੂੰ ਕੱਟੀ ਨਾਲ ਹੀ ਆਪਣੀ ਜਿਹੜੀ ਭਾਲ ਮੁੱਕ ਜਾਂਦੀ ਆ। ਤੇ ਗਾਂਹਲੇ ਸਾਲ ਆਪਾਂ ਵੀਰੇ ਕੱਟੀਆਂ ਵੀ ਨਹੀਂ ਵੇਚਣੀਆਂ, ਐਤਕੀ ਮੇਰੀਆਂ ਬੁੱਕ ਕੀਤੀਆਂ ਹੋਈਆਂ ਭਰਾਵਾ, ਐਤਕੀ ਵੀ ਨਹੀਂ ਪੂਰੀਆਂ ਹੋਣੀਆਂ। 24 ਦੇ ਵਿੱਚ ਹੁਣ ਜਿਹੜੀਆਂ ਸੂਣਗੀਆਂ, 24 ਤੋਂ ਜਾ ਕੇ 25 ਦੇ ਵਿੱਚ ਕੱਟੀਆਂ ਪੂਰੀਆਂ ਹੋਣਗੀਆਂ ਸਹੀ। ਤੇ ਇਹ ਤੋਂ ਬਾਅਦ ਜਿਹੜੀਆਂ ਕੱਟੀਆਂ ਹੁਣ 25 ਦੇ ਵਿੱਚ।
ਬਾਕੀ ਦੋ ਬੱਚਿਆਂ ਦਾ ਇਹ ਵੀ ਆ ਬਾਈ, ਕਈ ਵਾਰੀ ਰੱਬ ਨਾ ਕਰੇ bull ਦਾ ਰਿਜ਼ਲਟ ਮਾੜਾ ਆ ਗਿਆ ਇੱਕ ਬੱਚੇ ਤੇ, ਜੇ ਹੁਣ ਦੋਨਾਂ ਤੇ ਆਪਾਂ ਨੂੰ ਪਤਾ ਲੱਗ ਜਾਂਦਾ, ਇੱਕ ਬੱਚੇ ਨਾਲ ਆਪਾਂ ਕਿਸੇ ਵੀ bull ਦਾ ਮੰਨ ਲਓ ਉਹਨੂੰ ਦੱਸ ਨਹੀਂ ਸਕਦੇ ਵੀ ਇਹ ਚੰਗਾ ਕਿ ਮਾੜਾ।
ਹਾਂ, ਚੰਗਾ ਕਿ ਮਾੜਾ,
ਠੀਕ ਆ, ਦੋ ਬੱਚਿਆਂ 'ਚ ਪਤਾ ਲੱਗ ਜਾਂਦਾ ਵੀ ਇਹ ਕੀ ਕਰਦਾ।
ਬਿਲਕੁਲ ਬਿਲਕੁਲ। ਉਹੀ ਹੁੰਦਾ ਨਾ ਜਦੋਂ ਆਪਾਂ ਵਰਤਾਂਗੇ ਵੀ ਯਾਰ ਵੀ ਇਸ ਹਿਸਾਬ ਨਾਲ ਜਿਹੜਾ ਆਪਾਂ ਨੂੰ ਪਤਾ ਲੱਗਦਾ ਵੀ ਕਿਵੇਂ ਚੰਗਾ ਆਇਆ। ਹੁਣ ਆਪਾਂ ਨੂੰ ਪਤਾ, ਦੇਖੋ ਆਪਾਂ ਸਿਕੰਦਰ ਸੀ, ਸਿਕੰਦਰ ਦੇ ਮੈਂ ਦੋ ਮੱਝਾਂ ਦੇ ਟੀਕੇ ਭਰਾਏ ਬਾਈ, ਨਾਗਣੀ ਨੇ ਦੇਤੀ ਕੱਟੀ, ਤੇ ਜਿਹੜੀ ਸੈਕਟਰੀ ਵਾਲੀ ਮੱਝ ਸੀ ਉਹਨੇ ਦਿੱਤਾ ਕੱਟਾ, ਕੱਟਾ ਲੈ ਗਿਆ ਮੈਥੋਂ ਜਵਰਾਜ ਅੰਮ੍ਰਿਤਸਰ ਵਾਲਾ ਪ੍ਰਧਾਨ, ਤੇ ਉਹ ਲੈ ਗਿਆ ਸੀਗਾ। ਤੇ ਕੱਟੀ ਆਪਾਂ ਦੇਖ ਲਾ ਪਾਲੀ, ਤੇ ਅੱਜ ਆਪਣੇ ਸਾਹਮਣੇ ਕੱਟੀ ਨੇ ਹੁਣ ਦੁੱਧ ਦਿੱਤਾ। ਤੇ ਹੁਣ ਲੋਕ ਜਿਵੇਂ ਮਰਜ਼ੀ ਕਹੀ ਜਾਣ, ਮੇਰੇ ਲਈ ਸਿਕੰਦਰ ਹੀਰੋ ਆ ਮੰਨ ਲਾ। ਉਹਦੀ ਮਾਂ ਦਾ ਬਲੱਡ ਸਿਰਫ ਇਸੇ ਨਾਲ ਹੀ ਮਿਲਿਆ, ਦੂਜੀਆਂ ਮੱਝਾਂ ਨਾਲ ਨਹੀਂ ਮਿਲਿਆ। ਨਾਗਣੀ ਨੇ ਸਿਕੰਦਰ ਤੋਂ ਰਿਜ਼ਲਟ ਦਿੱਤਾ ਨਾ, ਇਹੀ ਚੀਜ਼ ਹੁੰਦੀ ਹੈ ਜਿਹਦੇ ਨਾਲ ਜਿਹਦਾ ਮਿਲ ਗਿਆ, ਤੇ ਹੋ ਸਕਦਾ ਜੇ ਇਹਦਾ ਬਲੱਡ ਨਾ ਮਿਲਦਾ ਤੇ ਉਹ ਰਿਜ਼ਲਟ ਵੀ ਨਹੀਂ ਵੀ ਆ ਸਕਦਾ ਸੀ।
ਸਹੀ ਗੱਲ।
ਇਹ ਕੋਈ ਖਾਸ ਗੱਲ ਨਹੀਂ, ਆਪਾਂ ਨਿੰਦਣਾ ਸਟਾਰਟ ਕਰ ਦਿੰਦੇ ਹਾਂ। ਨਾਲ ਮੱਝਾਂ ਦਾ ਵੀ ਜ਼ਿਆਦਾ ਯੋਗਦਾਨ ਹੈ ਮੇਰੇ ਹਿਸਾਬ ਦੇ ਨਾਲ। ਤੇ ਬਾਕੀ ਐਤਕੀ ਮੰਨ ਲਾ ਦੋ ਤੇਰੇ ਵਾਲੇ ਤੋਂ ਗੱਭਣ ਕਰਾਉਣੀਆਂ ਪੱਕੀਆਂ ਪਹਿਲਾਂ, ਕਿਉਂਕਿ ਮੇਰੇ ਕੋਲ ਮੈਸਾਂ ਥੋੜ੍ਹੀਆਂ ਰਹਿ ਗਈਆਂ ਹੁਣ। ਜਿਵੇਂ ਦੋ ਝੋਟੀਆਂ, ਦੋ ਮੈਂ ਰਤਨ ਤੋਂ ਕਰਾਉਣੀਆਂ ਗੱਭਣ ਹੁਣ ਡਾਇਰੈਕਟ, ਦੋ ਹੈਪੀ ਰੋਸੀ ਵਾਲੇ ਕੱਟੇ ਤੋਂ, ਤੇਰੇ ਵਾਲੇ ਕੱਟੇ ਤੋਂ। ਉਹ ਤਾਂ ਜਿਵੇਂ ਮਰਜ਼ੀ ਕਰੀ, ਚੱਕ ਕੇ ਲਿਆਉਣੀ ਲਿਆਉਣਾ, ਕੁਛ ਮਰਜ਼ੀ ਹੋ ਜੇ।
ਕੋਈ ਜਿਵੇਂ ਮਰਜ਼ੀ ਦੇਖ ਲਿਓ ਬਾਈ, ਆਪਾਂ ਊਂ ਵੈਸੇ ਹਜੇ ਤੱਕ ਕੋਈ ਮੱਝ ਤੇ ਛੱਡਿਆ ਨਹੀਂ, ਊਂ ਜਵਾਨ ਹੋ ਗਿਆ, ਹਜੇ ਖੀਰਾ ਹੀ ਆ 26 ਕੁ ਮਹੀਨੇ ਦੇ।
ਹੂੰ ਹੂੰ
ਪਰ ਦੇਖੋ ਤੁਹਾਨੂੰ ਪਤਾ ਵੀ ਤੁਹਾਡੀਆਂ ਮੱਝਾਂ ਆਪਾਂ ਕਹਿਣ ਤੋਂ ਭਾਵ ਵੀ ਡਿਜ਼ੀਜ਼ ਫਰੀ ਆ ਹਨਾ, ਤੁਸੀਂ ਟਾਈਮ ਟੂ ਟਾਈਮ ਟੈਸਟ ਵੀ ਕਰਾਉਂਦੇ ਰਹਿੰਦੇ ਹੋ।
ਹਾਂ ਬਿਲਕੁਲ
ਹਾਂਜੀ, ਆਪਣਾ ਇਰਾਦਾ ਹੀ ਸੀਗਾ ਵੀ ਆਪਾਂ ਉਹਦਾ ਸੀਮਨ ਤਿਆਰ ਕਰਾਈਏ, ਪਰ ਕੋਈ ਗੱਲ ਨਹੀਂ, ਤੁਸੀਂ ਡਾਇਰੈਕਟ ਕਰਾਓ ਜੋ ਮਰਜ਼ੀ, ਜਦੋਂ ਤੁਹਾਡਾ ਦਿਲ ਕਰੇ।
ਬਿਲਕੁਲ ਵੀਰੇ। ਮੈਂ ਹੁਣ ਆਪਾਂ 15 ਦਿਨ ਲੰਘਾ ਕੇ ਨਾ ਮੈਂ ਕੱਟਾ ਲਿਆਉਂਗਾ ਇੱਥੇ 20-25 ਦਿਨ ਤੇਰੇ ਵਾਲਾ, ਨਾਲੇ ਉਦੋਂ ਬਾਅਦ ਨਾਲ ਤਾਂ ਸੀਮਨ ਤੇ ਲੱਗ ਜੂ ਉਹ, ਤੇ ਹੱਥ ਤੇ ਲਾ ਲਾਂਗੇ ਕਹਿਣ ਦਾ ਭਾਵ।
ਕੋਈ ਗੱਲ ਨਹੀਂ ਬਾਈ। ਬਿਲਕੁਲ ਬਿਲਕੁਲ ਜੀ,
ਤੇ ਨਾਲੇ ਦੋ ਮੱਝਾਂ ਕ੍ਰਾਸ ਹੋਣਗੀਆਂ ਤੇ ਦੋ ਇਹਦੇ ਵਾਲੇ ਦੀਆਂ ਹੋ ਜਾਣਗੀਆਂ, ਤੇ 6 ਕੁ ਮੱਝਾਂ ਰਹਿ ਜਾਣਗੀਆਂ ਆਪਣੀਆਂ, ਤੇ ਦੋ ਕੀ ਦਵਿੰਦਰ ਵਾਲ ਤੋਂ ਕਰ ਲਈਆਂ।
ਬਿਲਕੁਲ।
ਤੇ ਬਾਕੀ ਉਦੋਂ ਬਾਅਦ ਜਿਉਂ ਜਿਉਂ ਸੂਈ ਜਾਣਗੀਆਂ ਤਾਂ ਉਦੋਂ ਨੂੰ ਤੇਰੇ ਵਾਲੇ ਦੇ ਵੀ ਸੀਮਨ ਬਣ ਜਾਣਗੇ, ਤੇ ਉਦੋਂ ਨੂੰ ਬਾਈ ਵਾਲਾ ਵੀ ਜਾਣੀ ਕਿ।
ਬਾਕੀ ਤੁਸੀਂ ਦੇਖਿਆ ਹੀ ਆ ਕੱਟਾ, ਬਾਈ ਤਾਂ ਦੇਖ ਕੇ ਆਇਆ ਵੀ ਕੱਟਾ।
ਬਿਲਕੁਲ ਜੀ।
ਕੱਟਾ ਬਹੁਤ ਸੋਹਣਾ, ਕਰੈਕਟਰ ਵਾਈਜ਼ ਕੱਟਾ ਬਹੁਤ ਸੋਹਣਾ।
ਹਾਂਜੀ, ਗਾਂ ਨੂੰ ਜਿਹੜੇ ਇਹ ਮਤਲਬ ਜਿਵੇਂ ਜਿਵੇਂ ਚੁਣਨੇ ਆ ਨਾ ਆਪਾਂ ਝੋਟੇ, ਇਹ ਇਦਾਂ ਹੀ ਚੁਣਾਂਗੇ। ਜਿਵੇਂ ਤਿੰਨ ਚਾਰ ਝੋਟੇ ਹੁੰਦੇ ਆ, ਤਿੰਨ ਤਿੰਨ ਮੈਸਾਂ ਦੇ ਵਰਤ ਲਾਂਗੇ, ਤੇ ਇੰਨੇ 'ਚ ਤਿੰਨ ਤਿੰਨ ਦੇ ਪੰਜ ਵਰਤ ਲੂੰ, ਅਸੀਂ 15-16 ਮੱਝਾਂ ਹੋ ਜਾਣਗੀਆਂ। ਬਸ ਉਹੀ ਕੰਮ ਆਪਣਾ ਨੇੜੇ ਪਹੁੰਚ ਜੂ। ਤਾਂ ਬਾਕੀ ਹੁਣ ਤੁਹਾਨੂੰ ਮਿੱਤਰੋ YouTube ਤੇ ਵੀ ਥੋੜੇ ਦਿਨਾਂ ਤੱਕ ਤੁਹਾਨੂੰ ਦਿਖਾਉਣੇ ਆ ਚਵਾਈ ਆਪਾਂ ਲੰਬੋ ਦੀ, ਤੇ ਦੁੱਧ ਇਹ 19 ਕੁ ਕਿਲੋ ਕਰ ਗਈ ਤਿਆਰ। ਮੈਨੂੰ ਝਾਕ ਆਇਆ ਵੀ ਇਹ ਝੋਟੀ ਦੁੱਧ ਜੇ ਕਰ ਗਈ 20 ਕੁ ਤਿਆਰ ਤੇ ਆਪਾਂ ਵੀ ਚਵਾਈ ਚਲਾ ਦਈਏ, ਠੀਕ ਹੈ। ਤੇ ਜੇ ਨਾ ਇਹ 5-4 ਦਿਨਾਂ 'ਚ ਵਧੀ, ਤੇ ਜੇ 5-4 ਦਿਨਾਂ 'ਚ ਇਹ ਨਾ ਦੁੱਧ ਵਧੀ, ਤੇ ਫਿਰ ਆਪਾਂ ਜਿਹੜੀ 19 ਕੁ ਕਿਲੋ ਆ ਇਹ ਤੇ ਹੀ ਚਲਾ ਦਾਂਗੇ ਕੰਮ। ਤੇ ਇੱਕ ਤੁਹਾਨੂੰ ਤੇਰੇ ਵਾਲਾ ਨੰਬਰ ਬੋਲੀ।
ਨੰਬਰ ਵੀਰੇ ਆਪਣਾ 70092, ਹਾਂਜੀ, 08480।
70092 08480।
ਹਾਂਜੀ, ਇੰਗਲਿਸ਼ ਵੀ ਬੋਲਦਾ, 7009208480।
ਠੀਕ ਹੈ ਜੀ ਬਾਈ, ਇਹ ਸੋਨੂੰ ਗੁੱਜਰ ਦਾ ਨੰਬਰ ਆ ਜੀ। ਕਈ ਵਾਰੀ ਕੋਈ ਹੁੰਦੀ ਹੈ ਭਰਾ ਨੇ ਗੱਲਬਾਤ ਕਰਨੀ ਜਾਂ ਕੋਈ ਡਿਟੇਲ ਪੁੱਛਣੀ ਹੈ ਕੱਟੇ ਦੀ। ਬਾਕੀ ਨੈਚੁਰਲ ਰਿਕਾਰਡ ਵਾਲਾ ਕੰਮ ਹੈ, ਕਿਉਂਕਿ ਕਹਿੰਦੇ ਹੁੰਦੇ ਆ ਜਿਹਦੀਆਂ ਮਾਵਾਂ ਤੁਹਾਡੇ ਸਾਹਮਣੇ ਤੁਹਾਨੂੰ ਯਕੀਨ ਹੈ ਜਿਹੜੇ ਭਰਾ ਤੇ, ਉਹਨਾਂ ਦੇ ਟੀਕੇ ਭਰਾਵਾਂਗੇ ਤਾਂ ਅੱਗੇ ਆਉਣ ਵਾਲੇ ਸਮੇਂ 'ਚ ਕਾਮਯਾਬ ਹੋ ਜਾਂਦੇ ਆ। ਜਿਵੇਂ ਮੈਨੂੰ ਲਕਸ਼ਮੀ ਵਾਲਿਆਂ ਤੇ ਯਕੀਨ ਸੀਗਾ ਵੀਰੇ ਹੈਪੀ, ਦੇਖੋ ਬਥੇਰਾ ਕੁਛ ਕਰਦੇ ਸੀ ਲੋਕ ਹਨਾ, ਕਿਉਂਕਿ ਅਗਲਾ ਇਹ ਨਹੀਂ ਸਮਝਦਾ ਹੁੰਦਾ ਵੀ ਯਾਰ ਪ੍ਰੋਬਲਮ ਆ ਸਕਦੀ ਹੈ ਕਿਸੇ 'ਚ ਬੱਲਾ ਵੀ ਆਜੂ ਬਾਈ, 100 ਕਟਰੂ ਮਗਰ ਬਾਈ ਕਿੰਨਾ ਮਰਜ਼ੀ ਕਾਲਾ ਖਾਨਦਾਨ ਆ ਯਾਰ, ਬੱਲਾ ਕੱਟਾ ਆਊਗਾ, ਗਾਰੰਟੀ ਹੈ ਮੇਰੀ।
ਹਾਂ ਵੀਰੇ,
ਆ ਜਾਂਦਾ
ਕੱਟੀ ਵੀ ਬੱਲੀ, ਪੈਰ ਵੀ ਚਿੱਟਾ ਆ ਜਾਂਦਾ ਹੁੰਦਾ ਵੀਰੇ, ਅੱਖ ਵੀ ਬਿੱਲੀ ਆ ਜਾਂਦੀ ਹੈ ਜਦੋਂ ਮੈਸਾਂ ਇਹ ਕ੍ਰੋਸ ਕੀਤੀਆਂ ਉਹ ਮੈਸਾਂ, ਬਰੀਡ ਤਾਂ ਅਕਸਰ ਬਣੀ ਹੈ ਨਾ ਕਿਸੇ ਹਿਸਾਬ ਦੇ ਨਾਲ, ਤਾਂ ਇਹ ਚੀਜ਼ਾਂ ਮਾੜਾ ਮੋਟਾ ਆਉਂਦਾ ਰਹਿੰਦਾ। ਤੇ ਫਿਰ ਬਥੇਰਾ ਸੀ ਤੇ ਆਪਾਂ ਨੂੰ ਵਿਸ਼ਵਾਸ ਸੀ, ਜਿਵੇਂ ਆਪਾਂ ਨੂੰ ਵਿਸ਼ਵਾਸ ਸੀ ਲక్ష్ਮੀ ਡੇਅਰੀ ਫਾਰਮ ਤੇ, ਉਹ ਆਪਣੇ ਵਿਸ਼ਵਾਸ ਤੇ ਖਰਾ ਉਤਰਿਆ, ਕਿਉਂਕਿ ਮੈਨੂੰ ਵਿਸ਼ਵਾਸ ਸੀ ਤੇ ਮੇਰੇ ਘਰੇ ਐਂਡ ਕਰ ਗਿਆ, ਤੇ ਜਿਹਨੂੰ ਵਿਸ਼ਵਾਸ ਨਹੀਂ ਸੀ ਉਹਨਾਂ ਦੇ ਘਰੇ ਫੁੱਦੂ ਕੰਮ ਕਰ ਗਿਆ। ਵਿਸ਼ਵਾਸ ਤਾਂ ਚੀਜ਼ ਦਾ ਹੋਵੇ ਯਾਰ।
ਤੁਹਾਡੇ ਯਾਦ ਵੀ ਉਹ ਤੁਹਾਨੂੰ ਸੀਮਨ ਮੈਂ ਦਿੱਤਾ ਸੀ ਇਹ ਬਟਾਲੇ, ਇੱਕ ਇਹਦਾ ਯਾਦ ਆ?
ਹਾਂ ਬਾਈ ਹਾਂ, ਬਟਾਲੇ 2020 ਚ
ਹਾਂ, 20 ਚ ਉੱਥੇ ਤੈਨੂੰ ਮੈਂ ਇਹਦਾ ਸੀਮਨ ਦਿੱਤਾ ਸਿਕੰਦਰ ਦਾ, ਕੋਹੀਨੂਰ ਦਾ,
ਬਾਈ। ਲక్ష్ਮੀ ਡੈਰੀ ਫਾਰਮ ਨੇ, ਲక్ష్ਮੀ
ਕੋਈ ਨੂਰ ਦਾ।
ਠੀਕ ਆ। ਇਹ ਮੈਂ ਤੈਨੂੰ ਦੋਨੇ ਕਿਹਾ ਸੀ ਵੀ ਇਹ ਮੇਰੇ ਕਹਿਣ ਤੇ ਤੁਸੀਂ ਲਾ ਲਓ।
ਡੈਰੀ ਫਾਰਮ ਨੇ ਬਾਈ ਬਰੀਡਿੰਗ ਸਿਖਾਈ ਹੈ।
ਹਾਂ, ਸਿਕੰਦਰ ਦੀ ਆਪਣੇ ਕੋਲੇ ਝੋਟੀ ਉਹ ਖੜੀ ਐਂਡ ਤੇ, ਜਾਂ ਆਹ ਸੌਰੀ ਕੋਹੀਨੂਰ ਦੀ ਦਾਰੇ ਦੀ ਵੀ ਖੜੀ ਹੈ।
ਕੋਹੀਨੂਰ ਦੀ, ਹਾਂ ਇਹ ਤੁਹਾਨੂੰ,
ਤੇ ਇਹ ਤੂੰ ਦਿੱਤੇ ਸਾਰੇ ਸੀ, ਮੈਂ ਦਾਰੇ ਵਾਲੀ ਝੋਟੀ ਵੀ ਗੱਭਣ ਹੋ ਗਈ ਤੇ ਕੋਹੀਨੂਰ ਵਾਲੀ ਵੀ ਗੱਭਣ ਹੈ, ਤੇ ਜਿਹੜੀ ਸਿਕੰਦਰ ਵਾਲੀ ਹੈ ਇਹ ਸੂਪੀ, ਇਹ ਫਰਕ ਉਹਨਾਂ ਨੂੰ ਹੈ ਕਿ 3 ਮਹੀਨੇ ਵੱਡੀ ਹੈ, ਪਰ ਉਹ ਪੰਜ ਝੋਟੀਆਂ ਚਾਰ ਨੇ ਰਗੜਤੀਆਂ।
ਬਿਲਕੁਲ। ਹਾਂਜੀ,
ਮਾਤਾ ਜੀ ਘਰੇ ਚਾਰ ਵੱਧ ਪਾਉਣ ਲੱਗੇ, ਕਹਿੰਦੇ ਦਾਣੇ ਨੂੰ ਕੀ ਆ, ਲੋਕ ਕਹਿੰਦੇ ਵੀ ਦਾਣਾ ਨਾ ਪਾਓ ਚਾਰ ਪਾਓ। ਚਾਰਾਂ ਤੇ ਝੋਟੀਆਂ ਦਾ ਸਰੀਰ ਤਾਂ ਬਹੁਤ ਤਕੜਾ ਰਿਹਾ, ਕੱਦ ਥੋੜ੍ਹਾ ਜਿਹਾ ਘੱਟ ਕਰ ਦਿੰਦੀਆਂ ਸੀ। ਤੇ ਇੱਕ ਕਹਿਣ ਦਾ ਭਾਵ ਸੌਰੀਆਂ ਨਹੀਂ ਵੀਰੇ, ਤਸੱਲੀ ਕਰਾਤੀ। ਜਦੋਂ ਆ ਕੇ ਇੱਥੇ ਨਵੇਂ ਫਾਰਮ ਤੇ ਕੱਖਾਂ ਤੇ ਰੱਖੀਆਂ, ਚਾਰ ਚੂਰ ਬੰਦ ਕਰਤੇ, ਚਰਬੀਆਂ ਚੁਰਬੀਆਂ ਪੱਟੀਆਂ 2-3 ਮਹੀਨੇ ਦੇ ਅੰਦਰ ਫੇਰ ਜਾ ਕੇ ਦੁਬਾਰੇ ਗੱਭਣ ਕਰਾਈਆਂ। ਹੁਣ ਪੰਜੇ ਝੋਟੀਆਂ ਗੱਭਣ। ਤੇ ਮੈਨੂੰ ਯਕੀਨ ਹੈ ਵੀ ਦੇਖੋ ਜਿਹੜੀ ਦਾਰੇ ਵਾਲੀ ਹੈ ਉਹਦੀ ਗੱਲ ਤਾਂ ਹਜੇ ਵੱਖਰੀ ਹੈ, ਪਰ ਯਕੀਨ ਮੈਨੂੰ ਦਾਰੇ ਵਾਲੀ ਤੇ ਵੀ ਦਿੱਲੀ ਵਾਲੀ ਲਾਈਨ ਦੇ ਵਿੱਚੋਂ ਆ। ਪਰ ਜਿਹੜਾ ਕੋਹੇ ਨੂਰ ਵਾਲਾ ਉਹਦਾ ਹੈਪੀ ਜਮੀ ਸਿਰਾ ਕਰ ਜੂ ਵੀਰੇ। ਤੇ ਕੋਹੇ ਨੂਰ ਵਾਲੀ ਕੱਟੀ ਦਿਖਾ ਕੇ ਨਾਲੇ ਵਿੱਚ ਨਾਲ ਮਾੜੀ ਜਿਹੀ ਇਹ ਦਿਖਾ ਦਿੰਦੇ।
ਹਾਂ,
ਹੈਪੀ ਤੇਰੇ ਵਾਲਾ ਰੋਸੀ ਵਾਲਾ ਕੱਟਾ ਕਿੱਡਾ ਹੋ ਗਿਆ ਬਾਈ?
ਉਹ ਹੋ ਗਿਆ ਬਾਈ 2.25 ਸਾਲ ਦਾ, 26 ਕੁ ਮਹੀਨਿਆਂ ਦਾ ਹੋ ਗਿਆ।
ਬਟਾਲੇ ਦੇ ਵਾਲਾ 26 ਕਿਲੋ ਦੁੱਧ ਤੇ ਚੱਲੀ ਜਾਂਦੀ ਨੈਚੁਰਲ। ਤੇ ਜੇ 6 ਦੰਦ ਨੇ ਤੇ ਜਿੱਤੀ ਸੀਗੀ ਤੀਜਾ ਨੰਬਰ, ਦੂਸਰਾ ਨੰਬਰ ਸੀ 23 ਕਿਲੋ 700 ਕੁਛ ਗ੍ਰਾਮ ਹੈ ਨਾ?
ਹਾਂ, ਮਤਲਬ 6 ਦੰਦ ਸੀ ਬਾਈ, ਉਹਦੇ ਮੂਹਰੇ ਵੱਡੀਆਂ ਮੱਝਾਂ 'ਚ ਸੀ। ਨਹੀਂ, ਦੂਸਰਾ। ਨਹੀਂ, 22 ਕਿਲੋ ਕੁਛ ਸੀ।
ਨਹੀਂ, ਮੈਨੂੰ ਲੱਗਦਾ 23 ਕਿਲੋ ਸੀ ਯਾਰ।
ਨਹੀਂ ਬਾਈ, ਉਹ ਪਹਿਲੇ ਟਾਈਮ ਉਹ ਖਾਲੀ ਹੋਈ ਸੀ 12 ਕਿਲੋ ਕੁਛ ਤੇ, ਉਹ ਲਾਸਟ ਚ ਬਾਈ ਘਟ ਗਈ ਜਦੋਂ ਮੀਂਹ ਪੈ ਕੇ ਬਿਮਾਰ ਹੋਈ ਆ।
ਓਕੇ। ਆਹ ਤਾਂ ਆਪਣੀ ਉਹਦੀ ਆ ਮੁਕਤਸਰ ਵਾਲੀ ਦੀ, ਬੱਲੀ ਦੀ ਹੈ, ਬਿਰਕ ਵਾਲੀ ਦੀ। ਆਹ ਆਪਣੀ ਕਾਲੀ ਮੱਝ ਜਿਹੜੀ ਟੇਢੇ ਲੇਵੇ ਵਾਲੀ ਘਰੇ ਦੁੱਧ ਪੀਣ ਨੂੰ ਰੱਖੀ ਵੀ ਹੈ, ਤਾਂ ਘਰੇ ਹੁੰਦੀ ਆ ਉਧਰ, ਉਹਦੀ ਹੈ ਇਹ ਤਰਨਾਟ ਨਾਲ।
ਹਾਂਜੀ ਹਾਂਜੀ,
ਤੇ ਇਹਦਾ ਵੀ ਪਿੱਠ ਅਗਲਾ ਕਹਿ ਤਾਂ ਦਿੰਦਾ ਵੀ ਤਰਨਾਟ 'ਚ ਕੀ ਕਲਾ। ਇੱਕ ਚੀਜ਼ ਮੈਂ ਤੁਹਾਨੂੰ ਦਿਖਾਉਣਾ ਮਾੜੀ ਜੀ, ਦੇਖੀ ਪਿੱਠ ਦੇਖੀ ਬਾਈ, ਪੱਟ ਦੇਖ ਇਹਦਾ, ਝੋਟੀਆਂ ਨੂੰ ਸਾਰੀਆਂ ਨੂੰ।
ਬਿਲਕੁਲ ਬਾਈ। ਹਾਂ,
ਆਹ ਚੀਜ਼ ਤਰਨਾਟ ਨੇ ਪੁੜਾ ਦੇ ਕਿੰਨਾ ਸੋਹਣਾ ਪਾਇਆ, ਜਿਵੇਂ ਤਰਨਾਟ ਦੀ ਮਾਂ ਦਾ ਚੱਕਵਾਂ ਪਾਕਿਸਤਾਨ ਵਾਲਾ। ਤੇ ਇਹੀ ਚੀਜ਼ਾਂ ਹਾਂ ਮਤਲਬ ਨੀਲੀ ਰਾਵੀ 'ਚ ਬਹੁਤ ਸੋਹਣਾ, ਤੇ ਨਾਲੇ ਕਾਲੀ ਮੱਝ ਤੋਂ ਇਹ।
ਪੱਟ ਬਹੁਤ ਸੋਹਣਾ ਬਾਈ ਇੱਥੇ, ਮੈਨੂੰ ਲੱਗਦਾ ਇੰਨਾ ਚੌੜਾ ਤਾਂ ਪੱਟ ਕਿਸੇ ਨੇ ਝੋਟੀ ਦਾ।
ਹੈਪੀ ਆਹ ਚੀਜ਼ ਯਾਰ ਜ਼ਿਆਦਾ ਮੈਨੂੰ ਕੋਈ ਮਤਲਬ ਵੀ ਮੈਂ ਕੋਈ ਗਲਤ ਵੀ ਲੱਗ ਗਿਆ, ਮੇਰੀ ਨਿਗਾਹ ਦੇ ਵਿੱਚ ਇਹ ਦਾਰੇ ਦੀ ਹੈ, ਮੂੰਹ ਇਹਦਾ ਮੋਦੀ ਦਾ ਸਾਲੀ ਦਾ ਯਾਰ। ਹੁਣ ਮੈਂ ਚਾਹੁੰਦਾ ਰੱਬ ਜਾਣੇ ਮੋਦੀ ਦਾ ਟੀਕਾ ਲੱਗਿਆ, ਕਿਉਂਕਿ ਟੀਕੇ ਇਹਨਾਂ ਵਾਲੇ ਹੁੰਦੇ ਸੀ ਉਦੋਂ ਮੇਰੇ ਕੋਲੇ, ਮੈਂ ਤਾਂ ਭਰੇ ਇਹਨਾਂ ਵਾਲੇ ਰੱਜ ਕੇ, ਠੀਕ ਹੈ। ਆਪਾਂ ਐਵੇਂ ਝੂਠ ਬੋਲੀ ਚੱਲ ਗਏ, ਰੱਬ ਜਾਣੇ ਇਹ ਸਿਕੰਦਰ ਦੀ ਹੈ, ਹੁਣ ਰੱਬ ਜਾਣੇ ਮੋਦੀ ਦੀ ਹੈ। ਤੇ ਪਰ ਹੁਣ ਜਿਵੇਂ ਮੋਦੀ ਜਿਹੜਾ ਤਾਂ ਯਾਰ ਦੋਸਤ ਮੋਦੀ ਨੂੰ ਦੇਖਦਾ ਤੇ ਉਰਲੇ ਪਾਸੇ ਦੇਖੋ ਮੂੰਹ ਇਹਦਾ, ਹਨਾ, ਲੱਛਣ ਜ਼ਿਆਦੇ ਮੋਦੀ ਵਾਲੇ ਆ ਇਹਦੇ। ਤੇ ਆਦੇ ਮੂੰਹ ਦੇਖ ਜਮੇ ਸੇਮ ਟੂ ਸੇਮ ਦੇਖ, ਜਦੋਂ ਐ ਟੇਢੀ ਕਰੂ ਬੜੀ ਸੋਹਣੀ ਮੂੰਹ ਦੀ ਹੈ। ਗੱਲ ਕਰ ਸਿੰਘਾਂ ਦੀ ਪਤਾ ਨਹੀਂ ਭੈਣ ਨਹੀਂ, ਮੋਦੀ ਦੇ ਹੋਰ ਬੱਚੇ ਕਿਤੇ ਨਹੀਂ ਬੇਕਾਰ ਜਾਏ ਸਿੰਘਾਂ ਦੇ, ਇਹ ਬੇਕਾਰ ਆ ਗਈ ਸਿੰਘਾਂ ਦੀ, ਸਮਝੋ ਬਾਹਰ।
ਸਹੀ ਗੱਲ ਹੈ ਜੀ।
ਤੇ ਇਹ ਆ ਗਈ ਜਿਹੜਾ ਕੱਟਾ ਮੇਰੇ ਵਾਲਾ ਮਰ ਗਿਆ ਸੀ ਹੈਪੀ, ਹੀਰੇ ਵਾਲਾ ਵੀਰੇ, ਇਹਦੀ ਮਾਂ ਵੀ ਜਦੋਂ ਹਾਂ ਹੀਰੇ ਵਾਲਾ ਕੱਟਾ ਮਰ ਗਿਆ ਸੀ, ਉਹਦੀ ਧੀ, ਇਹਦੀ ਮਾਂ ਵੀ ਹੀਰੇ ਦੀ ਸੀ, ਉਹ ਵੀ ਇਹਨੂੰ ਜਨਮ ਦੇ ਕੇ 3 ਮਹੀਨਿਆਂ ਦੀ ਮਰ ਗਈ ਸੀ ਵੀਰੇ।
ਅੱਛਾ, ਉਹਦੀ ਧੀ ਹੈ। ਅੱਛਾ
13.5 ਕਿਲੋ ਪਹਿਲਾਂ ਦਾ ਦੁੱਧ ਸੀਗਾ, ਇਹਦੀ ਨਾਨੀ ਦਾ ਦੁੱਧ ਸੀਗਾ 15 ਕਿਲੋ।
ਅੱਛਾ,
ਫਿਰ ਇਹਦੀ ਮਾਂ ਜੰਮੀ ਹੀਰੇ ਤੋਂ, ਉਹਨੇ ਦਿੱਤਾ 13.5 ਕਿਲੋ ਪਹਿਲਾਂ ਨੇ ਦੁੱਧ। ਨਾਲੇ ਆਪਾਂ ਨੂੰ ਚਵਾਂਗਾਂ ਦਾ ਨਹੀਂ ਪਤਾ, ਨਾ ਕੋਈ ਜ਼ੋਰ ਦਿੱਤਾ ਜੀ ਆਪਣੇ ਦਿਮਾਗ ਤਾਂ ਉਹਦੇ ਵੀ ਤੀਜੇ ਸੂਏ ਵੱਧ ਦੇਣਾ। ਤੇ ਫਿਰ ਇਹਦਾ ਥਣ ਦੇਖੀ ਕਿੱਡਾ ਤਕੜਾ। ਹੁਣ ਇਹ ਪਿਓ ਮਾਂ ਤੇ ਪਿਓ ਦੀ ਐਨਬਰੀਡ ਆ, ਪਿਓ ਇੱਕ ਸੀ ਮਾਂ ਪਿਓ ਦਾ, ਤੇ ਇਹਦਾ ਨਾਂ ਦਾ ਪਿਓ ਆਪਣੇ ਘਰੇ ਨਾ ਮਾਂ, ਇਹੀ ਬੱਚੀ ਆ, ਕਿਉਂਕਿ ਪਿਓ ਵੀ 1.5 ਸਾਲ ਦਾ ਹੀ ਪਹਿਲੀ ਮੱਝ ਲਾ ਕੇ ਉਦੋਂ ਬਾਅਦ ਮਰ ਗਿਆ, ਮਾਂ ਨੂੰ ਅਟੈਕ ਆ ਗਿਆ 3 ਮਹੀਨੇ ਬਾਅਦ ਉਹਦੀ ਨੂੰ, ਤੇ ਇਕਲੌਤੀ ਆ।
ਬਿਲਕੁਲ
ਤੇ ਆਹ ਸੀਗੀ ਕੋਹੇ ਨੂਰ ਦੀ ਲੱਗਦੀ ਆ ਹਨਾ, ਜਮਾਂ ਸੇਮ ਟੂ ਸੇਮ ਹੈ ਨਾ ਬਈ, ਪੱਟ ਪੁੱਟ ਬਹੁਤ ਤਕੜੀ ਆਈ ਹੈ।
ਬਿਲਕੁਲ, ਇਹ ਲੱਗਦੀ ਹੈ ਬਾਈ, ਮੂੰਹ ਜਮਾ ਸੇਮ ਉਹੀ ਚੀਜ਼ ਹੈ, ਬਹੁਤ ਤਕੜੀ ਆਈ ਹੈ ਬਾਈ।
ਬਾਕੀ ਹੈਪੀ ਇਹ ਵੀ ਰੱਬ ਸੁੱਖ ਰੱਖੇ, ਤੇ ਦੁੱਧ ਇਹਨੇ ਵੀ ਨੈਚੁਰਲੀ 18 19 ਲੀਟਰ 20 ਲੀਟਰ ਦੇ ਲਗਭਗ ਦੁੱਧ ਚਕਾਊ। ਬਾਲ ਦੇਖ ਕਿਵੇਂ ਪਏਗਾ ਚੱਡੇ ਦੇ ਹੁਣ ਵੀ। ਤਾਂ ਠੀਕ ਆ ਜੀ ਬਾਈ, ਸਤਿ ਸ਼੍ਰੀ ਅਕਾਲ, ਧੰਨਵਾਦ। ਤਾਂ ਚਲੀਏ ਆਜੋ ਪੀਂਦੇ ਆ ਫਿਰ ਚਾਹ ਚੂ ਆਪਾਂ।